ਇੱਕ ਬਹੁਤ ਇੰਪੋਰਟੈਂਟ ਟਿਸ਼ੂ ਤੇ ਅੱਜ ਮੈਂ ਇਹ ਗੱਲ ਕਰਤੀ ਹੈ ਕਿ ਕੱਲ ਡੇਟ ਸੀ ਸਾ ਸੁਖਪਾਲ ਸਿੰਘ ਖਹਿਰਾ ਜੀ ਬੇਲ ਦੀ ਤੇ ਜਿਹੜੀ ਪਹਿਲੇ ਦਫਾ ਲਈ ਸੀ 195 ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਣ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਹੈ ਬੇਲ ਤੋਂ ਬਾਅਦ ਜਿਸ ਦਿਨ ਬੇਲ ਹੋਣੀ ਸੀ ਉਸ ਦਿਨ ਸਵੇਰ ਦੇ 2 ਵਜੇ ਇੱਕ ਬਿਲਕੁਲ ਫਾਲਸ ਕੇਸ ਧਾਇਰ ਕੀਤਾ ਗਿਆ ਸੋ ਥੈਟ ਇਨ ਨੂੰ ਜੇਲ੍ਹ ਚ ਰੱਖਿਆ ਜਾਏ ਇੱਕ ਬਿਆਨ ਲਿਆ ਗਿਆ ਇੱਕ ਆਦਮੀ ਜੇਲ੍ਹ ਦੇ ਵਿੱਚ ਕਸ਼ਮੀਰ ਸਿੰਘ ਉਹਦੀ ਵਾਈਫ ਕੋਲੋਂ ਕਿ ਕੁਝ ਅਣਪਛਾਤੇ ਬੰਦਿਆਂ ਨੇ ਆ ਕੇ ਘਰ ਮੈਨੂੰ ਡਰਾਇਆ ਧਮਕਾਇਆ ਸਾਨੂੰ ਮਾਰਨ ਦੀ ਧਮਕੀ ਦਿੱਤੀ ਸਾਹ ਸੁਖਪਾਲ ਸਿੰਘ ਖੈਰਾ ਸਾਰਨੋਂ ਪਹਿਲੇ ਸਾਰੇ ਪੰਜਾਬੀ ਜਾਣਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਉਹ ਕੋਈ ਪ੍ਰੋਫੈਸ਼ਨਲ ਨਹੀਂ ਉਹ ਸਿਆਸਤਦਾਨ ਨੇ ਦੂਜੀ ਪੀੜ੍ਹੀ ਦੇ ਸਿਆਸਤਦਾਨ ਨੇ ਉਹਨਾਂ ਦੇ ਲੇਟ ਫਾਦਰ ਸਾਹਿਬ ਸੁਖਜਿੰਦਰ ਸਿੰਘ ਜੀ ਇੱਕ ਨਾਮੀ ਪੰਜਾਬ ਦੇ ਪੋਲੀਟੀਸ਼ੀਅਨ ਰਹੇ ਨੇ ਮਨਿਸਟਰ ਰਹੇ ਐਮਐਲਏ ਰਹੇ ਬਹੁਤ ਸਮਾ ਸੁਖਪਾਲ ਸਿੰਘ ਖੈਰਾ ਖੁਦ ਤਿੰਨ ਵਾਰ ਦੇ ਐਮਐਲਏ ਨੇ ਲੀਡਰ ਆਫ ਦੀ ਆਪੋਜੀਸ਼ਨ ਪਹਿਲੇ ਰਹਿ ਚੁੱਕੇ ਐਨੀ ਅਨਫੋਰਚੂਨੇਟ ਗੱਲ ਹੈ ਕਿ ਹਿਊਮਨ ਰਾਈਟਸ ਦੀ ਇਤੋਂ ਤੱਕ ਵਾਇਲੇਸ਼ਨਸ ਹੋਣ ਕਿ ਉਸ ਦਿਨ ਝੂਠਾ ਇੱਕ ਕੇਸ ਜ਼ਾਇਰ ਕਰ ਦਿੱਤਾ ਜਾਏ ਤੇ ਉਸ ਕੇਸ ਦੀ ਜਿਹੜੀ ਕੱਲ ਬੇਲ ਲੱਗੀ ਸੀ ਉਸ ਸਾਰਿਆਂ ਨੂੰ ਹੀ ਇਸ ਗੱਲ ਦਾ ਪੂਰਨ ਫੇਥ ਸੀ ਜੁਡੀਸ਼ਰੀ ਤੇ ਵੀ ਸਾਨੂੰ ਇਸ ਗੱਲ ਦਾ ਯਕੀਨ ਸੀ ਕਿ ਸਾਡਾ ਸਾਥੀ ਜਿਹੜਾ ਉਹ ਕੱਲ ਬੇਲ ਤੇ ਬਾਹਰ ਆ ਜਾਏਗਾ ਇੱਕ ਜਿਹੜੀ ਬਿਲਕੁਲ ਹੀ ਗੱਲ ਜਿਹੜੀ ਕੋਈ ਮੰਨ ਨਹੀਂ ਸਕਦਾ ਪੁਲਿਸ ਨੇ ਕੱਲ ਇੱਕ ਆਨਰੇਬਲ ਕੋਰਟ ਨੂੰ ਜਾ ਕੇ ਦਲੀਲ ਦੇ ਦਿੱਤੀ ਕਿ ਜੀ ਪੁਲਿਸ ਇਸ ਟਾਈਮ Rajasthan ਫਿਰ ਰਹੀ ਹੈ ਤੇ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ ਉਸ ਇਨਫੋਰਮੇਸ਼ਨ ਦੇ ਵਿੱਚ ਇੱਕ ਬਕਾਇਦਾ ਤਰ ਛੂਟਾ ਛਿੜੇੰਤਰ ਸਾ ਸੁਖਪਾਲ ਸਿੰਘ ਖੈਰਾ ਜੀ ਤੇ ਰਚਿਆ ਜਾ ਰਿਹਾ ਆਪ ਦੀ ਸਰਕਾਰ ਤੇ ਭਗਵੰਤ ਮਾਨ ਵੱਲੋਂ ਜਿਹਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਲਿੰਕ ਕਰ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਪੁਗਵਾਲਪੁਰੀਏ ਇਹ ਤੋਂ ਹੋਰ ਅਨਫੋਰਚੂਨੇਟ ਕੀ ਗੱਲ ਹੋ ਸਕਦੀ ਸਮੁੱਚੀ ਪਾਰਟੀ ਸ਼ੁਰੂ ਤੋਂ ਹੀ ਆਲ ਇੰਡੀਆ ਕਾਂਗਰਸ ਸਾਰੀ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਸਾਰੀ ਆਪਣੇ ਸਾਥੀ ਨਾਲ ਹੈ ਸਾਨੂੰ ਪੂਰਨ ਫੇਥ ਹੈ ਸਾਡੇ ਜੁਡੀਸ਼ੀਅਲ ਸਿਸਟਮ ਉਤੇ ਮੇਰੀ ਆਪਣੀ ਪਰਸਨਲ ਅਪੀਲ ਐਸ ਲੀਡਰ ਆਫ ਦੀ ਆਪੋਜੀਸ਼ਨ ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੋਏਗੀ ਕਿ ਕਾਈਂਡਲੀ ਤੁਸੀਂ ਖੁਦ ਇੰਟਰਵਿਨ ਕਰੋ ਇਸ ਕਸਮ ਦਾ ਜਿਹੜਾ ਛੇੜਿਆੰਤਰ ਇਹ ਸਰਕਾਰ ਰਚਨਾ ਚਾਹਦੀ ਉਹਨੂੰ ਤੁਸੀਂ ਖੁਦ ਇੰਟਰਵਿਨ ਕਰਕੇ ਕਿਉਂਕਿ ਮੈਂ ਸਮਝ ਨਹੀਂ ਆ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੀ ਖੁਦ ਤੋਹਫੀਨ ਕਰਨ ਦੀ ਕੋਸ਼ਿਸ਼ ਕੀਤੀ ਕੋਰਟ ਨੂੰ ਬਕਾਇਦਤ ਔਰ ਗਲਤ ਰਸਤੇ ਵੱਲ ਇਹ ਲੈ ਕੇ ਜਾ ਰਹੇ ਨੇ ਡੈਮੋਕ੍ਰੇਸੀ ਮੈਂ ਸਮਝੇ ਨਾ ਸਹੀ ਮੈਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ ਚ ਕਰ ਰਹੀ ਸਾਨੂੰ ਇਹ ਖੱਛਾ ਹੈ ਕਿ ਲਾਰੈਂਸ ਬਿਸ਼ਨੋਈ ਦਾ ਤੇ ਜੱਗੂ ਭਗਵਾਨਪੁਰੀਆ ਦਾ ਨਾਂ ਲੈ ਕੇ ਕੋ ਹੋ ਸਕਦਾ ਇਸ ਕਿਸਮ ਦੀ ਕੋ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋ ਕਾਰਵਾਈ ਤੇ ਕੇਸ ਰਿਸ਼ਤ ਕੀਤਾ ਜਾ ਜਿਹਦੇ ਵਿੱਚ ਘੱਟ ਤੋਂ ਘੱਟ 6 ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ ਸਾਸੁਖਵਾਲ ਸਿੰਘ ਖਹਿਰਾ ਬਾਹਰ ਨਾ ਆ ਸਕੇ ਕਈ ਕਾਨੂੰਨ ਨਵੇਂ ਬਣੇ ਨੇ ਸਾਨੂੰ ਜੋ ਰਿਪੋਰਟਸ ਆ ਰਹੀਆਂ ਨੇ ਕਿਉਂਕਿ ਰਿਪੋਰਟਸ ਸਾਡੀਆਂ ਵੀ ਜਿਹੜੀਆਂ ਨੇ ਪੁਲਿਸ ਦੀ ਸਾਡੇ ਵੀ ਅਸੀਂ ਬਹੁਤ ਧੇਰ ਸਰਕਾਰਾਂ ਚ ਰਹੇ ਆ ਸਾਡੇ ਆਪਣੇ ਲਿੰਕ ਨੇ ਸੀਨੀਅਰ ਪੁਲਿਸ ਅਫਸਰਸ ਨੇ ਬਕਾਇਦਾ ਤੌਰ ਸਾਨੂੰ ਉਤਲਾ ਦਿੱਤੀ ਹੈ ਕਿ ਬੜਾ ਸਟ੍ਰਿੰਜੈਂਟ ਲਾਅ ਹੈ ਇੱਕ ਇਹ ਗੈਂਗਸਟਰਸ ਦੇ ਨਾਲ ਤੁਹਾਡਾ ਨਾਂ ਕਿਸੇ ਢੰਗ ਨਾਲ ਜੋੜ ਦਿੱਤਾ ਜਾਏ ਤੇ ਇਹੋ ਜੇ ਕਾਨੂੰਨ ਨਵੇਂ ਬਣੇ ਜਿੱਥੇ 6 ਮਹੀਨੇ ਤੁਹਾਨੂੰ ਬਕਾਇਦਾ ਤੌਰ ਕੋਈ ਜ਼ਮਾਨ ਦਾ ਮੌਕਾ ਵੀ ਨਹੀਂ ਮਿਲ ਸਕਦਾ ਸੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਵਾਂਗਾ ਭਗਵੰਤ ਮਾਨ ਜੀ ਇਸ ਗੱਲ ਨੂੰ ਮੁੜੋ ਇੱਕ ਪਾਸੇ ਤੁਹਾਡੀ ਪਾਰਟੀ ਇੰਡੀਆ ਬਲੌਕ ਦਾ ਹਿੱਸਾ ਬਣੀ ਤੁਸੀਂ ਆਪਣੇ ਹੀ ਕਲੀਗਜ਼ ਨੂੰ ਆਪਣੀ ਪਾਰਟੀ ਦੇ ਕਿਉਂਕਿ ਤੁਹਾਡੇ ਜਿਹੜੇ ਕਮੀਆਂ ਪੇਸ਼ੀਆਂ ਨੇ ਆਪੋਜੀਸ਼ਨ ਦੇ ਵਿੱਚ ਆਪੋਜੀਸ਼ਨ ਦਾ ਕੰਮ ਹੈ ਸਰਕਾਰ ਦੀਆਂ ناکਾਮੀਆਂ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਲੋਕਾਂ ਦੇ ਸਾਹਮਣੇ ਲੇਖਿਆਣੀਆ ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਆਵਾਜ਼ ਸਾ ਸੁਖਪਾਲ ਸਿੰਘ ਖਹਿਰਾ ਆ ਜਾਂ ਇੰਡੀਅਨ ਨੈਸ਼ਨਲ ਕਾਂਗਰਸੀ ਲੀਡਰਸ਼ਿਪ ਦੀ ਬੰਦ ਤੁਸੀਂ ਕਰ ਸਕੋਗੇ ਬਿਲਕੁਲ ਤੁਹਾਨੂੰ ਮਗਾਲਤਾ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੇ ਵੇਚੀ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹਦੇ ਤੇ ਫਤਵਾ ਦੇ ਦਿਆ ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ ਬਟ ਮੈਂ ਇਨਸਪਾਈਟ ਆਫ ਥੈਟ ਬੀਇੰਗ ਦ ਲੀਡਰ ਆਫ ਦ ਆਪੋਜੀਸ਼ਨ ਮੈਂ ਚੀਵੈਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰ ਇਹ ਗੱਲ ਬਹੁਤ ਮਾੜੀ ਏ ਬੜੇ ਅਨ ਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਵਾਸ ਇਹ ਹੈਲਦੀ ਡੈਮੋਕਰੈਟਿਕ ਟ੍ਰੈਡੀਸ਼ਨਸ ਵਾਸੇ ਬਹੁਤ ਕਾਟਕ ਤੁਸੀਂ ਕਿਹਾ ਸੀ ਇਹ ਬਦਲਾਅ ਲੈ ਕੇ ਆਵਣਾ ਕਿ ਕੀ ਇਹ ਬਦਲਾਅ ਹੈ ਇੱਥੇ ਸ਼ਰਿਆਮ ਬਦਲੇ ਦੀ ਭਾਪ ਤੇ ਮੈਂ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰਾਂਗਾ ਕਿ ਬਕਾਇਦਾ ਤੌਰ ਇਸ ਕੇਸ ਦੇ ਵਿੱਚ ਇੰਟਰਵਿਨ ਕਰੋ ਤੇ ਤੁਸੀਂ ਪੰਜਾਬ ਦੇ ਇੱਕ ਨਾਮੀ ਲੀਡਰ ਨੂੰ ਜਿਨ੍ਹਾਂ ਦੀਆਂ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਨਾਲ ਜੁੜੀਆਂ ਨੇ ਉਹਨਾਂ ਦੇ ਖਿਲਾਫ ਜਿਹੜੇ ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਝੂਠੇ ਕੇਸ ਪੁਲਿਸ ਇਸ ਹੱਦ ਤੱਕ ਜਾ ਸਕਦੀ ਹੈ ਫਿਰ ਤਾਂ ਤੁਸੀਂ ਕਿਸੇ ਆ ਆਰਡੀਨਰੀ ਆਦਮੀ ਨੂੰ ਕੋਈ ਜਸਟਿਸ ਵੀ ਉਮੀਦ ਹੋ ਸਕਦੀ ਹੈ ਤੇ ਤੋ ਇਹਨੂੰ ਅਸੀਂ ਕੰਡਮਨ ਕਰਾਂਗੇ ਅੱਜ ਕਾਂਗਰਸ ਸਮੂਚੀ ਪਾਰਟੀ ਕਿਉਂਕਿ ਮੈਂ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਦੇ ਅਫੀਸਰ ਤੋਂ ਬੋਲ ਰਿਹਾ ਹਾਂ ਸਾਸੁਖਪਾਲ ਸਿੰਘ ਜੀ ਦੇ ਨਾਲ ਹੈ ਜੱਜ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਇਸ ਗੱਲ ਤੇ ਗੁਰੇਜ਼ ਕਰੋ ਇਸ ਚੱਕਰ ਚ ਨਾ ਪਾਓ ਇਹ ਕੰਮ ਪੰਜਾਬ ਦੀਆਂ ਟ੍ਰੈਡੀਸ਼ਨਸ ਦੇ ਖਿਲਾਫ ਹੈ ਪੰਜਾਬ ਨੇ ਕਦੀ ਵੀ ਇਸ ਕਿਸਮ ਦੀ ਜ਼ਿਆਤੀ ਸਹਿ ਨਹੀਂ ਕੀਤੀ ਪਾਰੀ ਇਹਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ ਤੁਹਾਡੀ ਜਮਾਤ ਨੂੰ ਤੇ ਤੁਹਾਨੂੰ ਉਠਾਣਾ ਪੈਗਾ ਮੈਂ ਨਹੀਂ ਹੀ ਗੱਲ ਕਹਿਣਾ ਚਾਹੀਦਾ ਅੱਛਾ ਬਾਜੋ ਸਾਹਿਬ ਪਾਸੇ ਤਾਂ ਗੱਲਬਾਤ ਚੱਲਦੀ ਹੈ ਗਠਬੰਧ ਦੇ ਦੂਸਰੇ ਪਾਸੇ ਐਲਾਈਂਸ ਨੂੰ ਲੈ ਕੇ ਕੋਈ ਬਾਤ ਚੱਲ ਰਹੀ ਹੈ ਦੋਨੋਂ ਲੱਗਦਾ ਨਹੀਂ ਕਿ ਗਠਬੰਧਨ ਤੇ ਇਹ ਕਾਰਵਾਈਆਂ ਦੋਨੇ ਬਿਲਕੁਲ ਆਪੋਜੀਟ ਇੱਕ ਦੂਜੇ ਤੋਂ ਹੈਗੀ ਆ ਤਾਂ ਇਹਦਾ ਇਫੈਕਟ ਗਠਬੰਧਨ ਤੇ ਜਾਂ ਸ਼ੀਟ ਸ਼ੇਰਿੰਗ ਤੇ ਪਾਏਗਾ ਵੇਖੋ ਤੁਸੀਂ ਗੁੱਟ ਗਠਬੰਧਨ ਦੀ ਗੱਲ ਹੈ ਜਾਂ ਸ਼ੀਟ ਸ਼ੇਰਿੰਗ ਦੀ ਤੇ ਲੰਬੀ ਗੱਲ ਉਹ ਤੇ ਬਹੁਤ ਡੁੰਗਿਆਈ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਪਰਿਵਾਰੀ ਨਵੇਂ ਆਏ ਨੇ ਦਵਿੰਦਰ ਯਾਦਵ ਸਾਹਿਬ ਪਿਛਲੇ ਦੋ ਦਿਨ ਦੀਆਂ ਮੀਟਿੰਗਸ ਕਰ ਰਹੇ ਇੱਕ ਦਿਨ ਅੱਜ ਦਾ ਦਿਨ ਵੀ ਇੱਥੇ ਨੇ ਕੱਲ ਦਾ ਦਿਨ ਵੀ ਇੱਥੇ ਹਰ ਬਲਾਕ ਪੱਧਰ ਤੱਕ ਬਕਾਇਦਾ ਤੌਰ ਤੇ ਇਹਦੇ ਬਾਰੇ ਆਪਣਾ ਵਿਊ ਸਾਰਾ ਕੋਚ ਲਿਆ ਜਾ ਰਿਹਾ ਮੈਂ ਇਹਦੇ ਤੇ ਕੋਈ ਵੱਧ ਟਿੱਪਣੀ ਕਰਨਾ ਨਹੀਂ ਚਾਹਾਂਗਾ ਕਿਉਂਕਿ ਅਸੀਂ ਬਹੁਤ ਪਾਰਟੀ ਹਾਈ ਕਮਾਂਡ ਨੂੰ ਦਲੀਲ ਅਪੀਲ ਨਾਲ ਸਾਰੀ ਗੱਲ ਪਾਰਟੀ ਦਾ ਸਟੈਂਡ ਵਰਕਰਸ ਦਾ ਸਟੈਂਡ ਪੰਜਾਬ ਦੇ ਲੋਕ ਕੀ ਆਸ ਉਮੀਦ ਕਰਦੇ ਕਾਂਗਰਸ ਉਹ ਸਾਫ਼ ਕਰ ਚੁੱਕਿਆ ਸਾਡਾ ਸਟੈਂਡ ਨੋ ਤੁਹਾਨੂੰ ਪਹਿਲੇ ਹੀ ਪਤਾ ਕਿਸੇ ਨੂੰ ਕੋਈ ਲਾ ਹੈ ਪਰ ਮੈਂ ਸਮਝਣਾ ਟ੍ਰੈਡੀਸ਼ਨਸ ਵਾਸੇ ਰਾਜਨੀਤਿਕ ਟ੍ਰੈਡੀਸ਼ਨਸ ਵਾਸੇ ਸਿਆਸੀ ਆਦਮੀਆਂ ਨੂੰ ਐਜ਼ ਅ ਕ੍ਰਿਮੀਨਲ ਤੁਸੀਂ ਇੱਕ ਕ੍ਰਿਮੀਨਲ ਵਰਗਾ ਜਿਸ ਕਿਸਮ ਦੀ ਇੱਕ ਨਵੀਂ ਟ੍ਰੈਡੀਸ਼ਨ ਸ਼ੁਰੂ ਕੀਤੀ ਹੈ ਬਹੁਤ ਘੱਟ ਬਹੁਤ ਮਾੜੀ ਹੈ ਇਸ ਕਿਸਮ ਦੇ ਹਾਲਾਤ ਅਸੀਂ ਪਾਕਿਸਤਾਨ ਦੇ ਵਿੱਚ ਤੇ ਅਫਗਾਨਿਸਤਾਨ ਤੇ ਸੁਣੇ ਸਨ ਬਜ਼ਾਰਦਾਨਾ ਹਿੰਦੁਸਤਾਨ ਦੇ ਵਿੱਚ ਮਹਾਤਮਾ ਗਾਂਧੀ ਦੇ ਦੇਸ਼ ਇਸ ਕਿਸਮ ਦੇ ਹਾਲਾਤ ਨਹੀਂ ਸੀ ਸੁਣੇ ਇਹਦਾ ਇਹਦਾ ਰਿਜ਼ਲਟ ਚੰਗਾ ਨਹੀਂ ਹੋਏਗਾ ਮੈਂ ਤੇ ਗੱਲ ਇੰਨੀ ਹੀ ਕਹਿ ਸਕਦਾ